ਦੋਰਾਹਾ ਪੁਲਿਸ ਨੇ ਗਸ਼ਤ ਦੌਰਾਨ ਇੱਕ ਵਿਅਕਤੀ ਨੂੰ ਕਾਬੂ ਕਰ ਉਸ ਕੋਲੋਂ ਪੰਜ ਕਿਲੋ ਭੁੱਕੀ ਬਰਾਮਦ ਕੀਤੀ। ਦੋਰਾਹਾ ਪੁਲਿਸ ਤੋਂ ਮਿਲੀ ਜਾਣਕਾਰੀ ਅਨੁਸਾਰ ਏਐਸਆਈ ਸਤਪਾਲ ਸਿੰਘ ਨੇ ਦੱਸਿਆ ਕਿ ਉਹ ਗਸ਼ਤ ਦੌਰਾਨ ਫਸਟ ਐਡ ਪੋਸਟ ਮੌਜੂਦ ਸੀ ਤਾਂ ਉਹਨਾਂ ਨੂੰ ਇੱਕ ਪੈਦਲ ਆਉਂਦਾ ਵਿਅਕਤੀ ਦਿਖਾਈ ਦਿੱਤਾ, ਜਿਸ ਦੇ ਹੱਥ ਵਿੱਚ ਇੱਕ ਥੈਲਾ ਸੀ। ਪੁਲਿਸ ਵੱਲੋਂ ਇਸ ਵਿਅਕਤੀ ਨੂੰ ਕਾਬੂ ਕਰਕੇ ਜਦ ਇਸ ਦੇ ਥੈਲੇ ਦੀ ਤਲਾਸ਼ੀ ਲਿੱਤੀ ਤਾਂ ਉਸ ਦੇ ਵਿੱਚੋਂ ਪੰਜ ਕਿਲੋ ਭੁੱਕੀ ਬਰਾਮਦ ਹੋਈ। ਪੁਲਿਸ ਵੱਲੋਂ ਦੋਸ਼ੀ ਨੂੰ ਕਾਬੂ ਕਰ ਉਸ ਤੇ ਮਾਮਲਾ ਦਰਜ ਕਰ ਲਿਆ ਗਿਆ।
ਸਤਪਾਲ ਜੀ, ਇੱਕ ਬੰਦਾ ਕਾਬੂ ਕੀਤਾ ਗਿਆ, ਕੀ ਮਾਮਲਾ ਸੀ?
ਦੌਰਾਨੇ ਗਸ਼ਤ ਤੇ ਚੈਕਿੰਗ ਸ਼ੱਕੀ ਪੁਰਸ਼ਾਂ ਦੇ ਸੰਬੰਧ ਵਿੱਚ ਨੇੜੇ ਫਸਟ ਏਡ ਪੋਸਟ ਅਸੀਂ ਦੋਰਾਹੇ ਮੌਜੂਦ ਸੀ ਤਾਂ ਇੱਕ ਸਰਦਾਰ ਵਿਅਕਤੀ, ਜਿਸ ਦੇ ਹੱਥ ਵਿੱਚ ਇੱਕ ਝੋਲਾ ਫੜਿਆ ਹੋਇਆ ਸੀ, ਜਿਹਨੂੰ ਰੋਕ ਕੇ ਚੈੱਕ ਕੀਤਾ ਗਿਆ। ਚੈੱਕ ਦੌਰਾਨ ਉਸ ਪਾਸੋਂ ਪੰਜ ਕਿਲੋ ਭੁੱਕੀ ਚੂਰਾ ਪੋਸਤ ਬਰਾਮਦ ਹੋਈ।
ਆਪਣਾ ਸਤਪਾਲ ਜੀ, ਇਹ ਕਿੱਧਰੋਂ ਲੈ ਕੇ ਆ ਰਿਹਾ ਸੀ ਤੇ ਕਿੱਧਰ ਨੂੰ ਜਾ ਰਿਹਾ ਸੀ?
ਇਹ ਆ ਰਿਹਾ ਸੀ ਬੱਸ ਸਟੈਂਡ ਤੋਂ ਫਸਟ ਏਡ ਪੋਸਟ ਵਾਲੇ ਪਾਸੇ ਨੂੰ ਆ ਰਿਹਾ ਸੀ।
ਤੇ ਇਹਦਾ ਨਾਮ ਕੀ ਹੈ ਜੀ, ਤੇ ਪਤਾ ਲੱਗਿਆ ਜੀ ਇਹ ਮਤਲਬ ਕਿੱਧਰ ਵੇਚਣ ਜਾ ਰਿਹਾ ਸੀ ਜਾਂ ਕੀ ਕਰ ਰਿਹਾ ਸੀ?
ਇਹ ਮੱਖਣ ਸਿੰਘ ਪੁੱਤਰ ਪ੍ਰੀਤਮ ਸਿੰਘ, ਵਾਸੀ ਪਿੰਡ ਚਹਿਲਾਂ, ਥਾਣਾ ਸਮਰਾਲੇ ਦਾ ਰਹਿਣ ਵਾਲਾ ਹੈਗਾ। ਇਹ ਭੁੱਕੀ ਪੋਸਤ ਖਾਂਦਾ ਵੀ ਹੈ ਤੇ ਵੇਚਦਾ ਵੀ ਹੈ।
ਤੇ ਕੀ ਇੱਥੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਹਾਂਜੀ, ਸਾਲ ਦੋ ਹਜ਼ਾਰ ਬਾਈ ਦੇ ਵਿੱਚ ਵੀ ਇਹਦੇ ਤੇ ਭੁੱਕੀ ਦਾ ਪਰਚਾ ਥਾਣੇ ਸਮਰਾਲੇ ਦਰਜ ਹੋਇਆ ਸੀ।